ਸਵਈਏ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਾਨ ਮਾਨ ਦਾਨ ਮਗ ਜੋਹਨ ਹੀਤ ਚੀਤ ਦੇ ਲੈ ਲੈ ਪਾਰੀ। ਸਾਜਨ ਸੈਨ ਮੀਤ ਸੁਤ ਭਾਈ ਤਾਹੂ ਤੇ ਲੈ ਰਖੀ ਨਰਾਰੀ। ਧਾਵਨ ਪਾਵਨ ਕੂਰ ਕਮਾਵਨ ਇਹ ਬਿਧ ਕਰਤ ਔਧ ਤਨ ਜਾਰੀ। ਕਰਮ ਧਰਮ ਸੰਜਮ ਸੁਖ ਨੇਮਾ ਚੰਚਲ ਸੰਗ ਸਗਲ ਬਿਧ ਹਾਰੀ। ਪਸ਼ੂ ਪੰਖੀ ਬਿਰਖ ਸਥਾਵਰ ਬਹੁ ਬਿਧ ਜੋਨ ਭਰਮਿਓ ਅਤ ਭਾਰੀ। ਖਿਨ ਪਲ ਚਸਾ ਨਾਮ ਨੇ ਸਿਮਰਿਓ ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠਾ ਰਸ ਭੋਜਨ ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ ਹੋਰ ਮਾਇਆ ਮਗਨ ਚਲੇ ਸਭ ਡਾਰੀ। ਨਾਨਕ ਸੰਤ ਚਰਨ ਸੰਗ ਉਧਰੇ ਹੋਰ ਮਾਇਆ ਮਗਨ ਚੱਲੇ ਸਭ ਡਾਰੀ। ਇਹ ਸ਼ਬਦ ਸਤਿਗੁਰ ਭੱਟਾ ਜੀ ਵੱਲੋਂ ਉਚਾਰਿਆ ਹੋਇਆ ਹੈ। ਪੰਜਵੇਂ ਪਾਤਸ਼ਾਹ ਦੇ ਸਿਫਤ ਦੇ ਵਿੱਚ ਜਿਹੜੇ ਸ਼ਬਦ ਉਚਾਰੇ, ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1380 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ, ਪ੍ਰਾਨ ਮਾਨ ਦਾਨ ਮਗ ਜੋਹਨ ਹੀਤ ਚੀਤ ਦੇ ਲੈ ਲੈ ਪਾਰੀ। ਕਹਿੰਦੇ ਜਿੰਨਾ ਮਾਣ ਹੈ, ਕੋਈ ਦਾਨ ਦੇ ਰਿਹਾ ਹੈ, ਕੋਈ ਇੱਜ਼ਤ ਤੈਨੂੰ ਮਿਲ ਰਹੀ ਹੈ, ਤੂੰ ਇਹਦੇ ਪਿੱਛੇ ਭੱਜਿਆ ਹੀ ਫਿਰਦਾ। ਤੈਨੂੰ ਜੇ ਕੋਈ ਦਾਨ ਦੇ ਰਿਹਾ ਹੈ, ਤੂੰ ਇਕੱਠਾ ਕਰਦਾ ਫਿਰਦਾ ਮਾਇਆ ਦੀ ਖਾਤਰ। ਇਹਨਾਂ ਦੇ ਵਿੱਚ ਜਿੰਨੇ ਵੀ ਤੂੰ ਸਵਾਸਾਂ ਦੀ ਪੂੰਜੀ ਨੂੰ ਲਾ ਰਿਹਾ, ਇਸ ਮਾਇਆ ਨੂੰ ਇਕੱਠੀ ਕਰਨ ਲਈ ਕੋਈ ਰਸਤਾ ਨਹੀਂ ਤੂੰ ਛੱਡ ਰਿਹਾ। ਇੰਨੀ ਦੌੜ ਭੱਜ ਲੱਗੀ ਹੋਈ ਚਿੱਤ ਦੇ ਵਿੱਚ ਹੈ ਕਿ ਮੈਂ ਇਹਨੂੰ ਇਕੱਠੀ ਕਰ ਲਵਾਂ, ਮੈਂ ਦੁਨੀਆ ਦਾ ਬਾਦਸ਼ਾਹ ਕਹਾਵਾਂ। ਭੱਜਾ ਹੀ ਫਿਰਦਾ, ਜਿੱਥੇ ਵੀ ਕੋਈ ਕਹਿੰਦਾ ਉੱਥੇ ਤੂੰ ਦੌੜਦਾ ਹੈ, ਉੱਥੇ ਤੂੰ ਇਹੋ ਜਿਹਾ ਕੰਮ ਕਰਦਾ ਕਿ ਤੈਨੂੰ ਪੈਸਾ ਮਿਲੇ। ਪਰ ਇਹਨੂੰ ਜਿਹਨੂੰ ਤੂੰ ਇਕੱਠੀ ਕਰਦਾ ਹੈ, ਫਿਰ ਤੂੰ ਕਹਿੰਦੇ ਸਾਜਨ ਸੈਨ ਮੀਤ ਸੁਤ ਭਾਈ ਤਾਹੂ ਤੇ ਲੈ ਰੱਖੀ ਨਰਾਰੀ। ਜਿਹੜੇ ਪੁੱਤਰ ਆ, ਭੈਣ ਭਰਾ ਹੈ, ਮਿੱਤਰ ਸੱਜਣ ਹੈ, ਰਿਸ਼ਤੇਦਾਰ ਹੈ, ਇਹਨਾਂ ਤੋਂ ਫਿਰ ਤੂੰ ਲੁਕੋ ਲੁਕੋ ਕੇ ਰੱਖਦਾ, ਦੱਸਦਾ ਨਹੀਂ ਗਾ ਕਿ ਕਿੱਥੇ ਪਈ ਹੈ। ਦੱਸਦਾ ਕਦੋਂ ਹੈ? ਜਦੋਂ ਧੌਣ ਲਟਕਣ ਲੱਗਦੀ ਹੈ, ਫਿਰ ਉਹਨੂੰ ਯਾਦ ਨਹੀਂ ਕਰਦਾ, ਇਸ਼ਾਰੇ ਕਰਦਾ ਕਿ ਇੱਥੇ ਪਈ ਹੋਣੀ ਹੈ। ਜਿਹਨੂੰ ਇੰਨੇ ਔਖੇ ਹੋ ਕੇ ਇਕੱਠੀ ਕੀਤਾ ਔਰ ਲੁਕੋ ਲੁਕੋ ਕੇ ਰੱਖਦਾ ਰਿਹਾ, ਜਾਂਦੀ ਵਾਰੀ ਤਾਂ ਤੇਰੇ ਕੰਮ ਨਹੀਂ ਆਉਂਦਾ ਕੁਛ ਵੀ।
ਕਿਸ ਕੰਮ ਲਈ ਇਕੱਠੀ ਕੀਤਾ ਸੀ? ਇਹਨੂੰ ਇਕੱਠੀ ਕਰਨ ਲਈ ਕਹਿੰਦੇ ਧਾਵਨ ਪਾਵਨ ਕੂੜ ਕਮਾਵਨ, ਇਹ ਬਿਧ ਕਰਤ ਔਧ ਤਨ ਜਾਰੀ। ਤੂੰ ਭੱਜਾ ਫਿਰਦਾ ਰਿਹਾ, ਕੂੜ ਕਮਾਇਆ, ਝੂਠ ਬੋਲਿਆ, ਜਿੱਧਰ ਵੀ ਗਿਆ ਇਹਨੂੰ ਇਕੱਠੀ ਕਰਨ ਲਈ ਤੈਂ ਜੋ ਵੀ ਤੈਨੂੰ ਝੂਠ ਬੋਲਣਾ ਪਿਆ, ਕਿਹੋ ਜਿਹਾ ਕਰਮ ਕਰਨਾ ਪਿਆ, ਇਹਨੂੰ ਇਕੱਠੀ ਕਰਨ ਲਈ ਤੈਂ ਉਹਨੂੰ ਅਪਣਾ ਲਿਆ ਉਸ ਵਿਧੀ ਨੂੰ। ਪਰ ਨਾਲ ਦੀ ਨਾਲ ਤੇਰਾ ਉਮਰ ਜਿਹੜਾ ਉਹ ਸਾਰੇ ਦੀ ਸਾਰੀ ਬੀਤ ਗਈ। ਇਸ ਤਨ ਦੇ ਨਾਲ ਤੂੰ ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਲੱਗ ਗਿਆ। ਇਹ ਰਿਸ਼ਤੇ ਨਾਤਿਆਂ ਨੂੰ ਜਿਹੜੇ ਤੂੰ ਬਣਾਏ ਸੀ ਕਿ ਮੈਂ ਬੜਾ ਸੌਖਾ ਹੋਣਾ, ਇਹਨਾਂ ਨੂੰ ਦਿਖਾਊਂਗਾ, ਤੇਰੀ ਤਾਂ ਉਮਰ ਬੀਤ ਗਈ ਇਹਨੂੰ ਇਕੱਠੇ ਕਰਦੇ। ਕਰਮ ਧਰਮ ਸੰਜਮ ਸੁਖ ਨੇਮਾ, ਚੰਚਲ ਸੰਗ ਸਗਲ ਬਿਧਹਾਰੀ। ਇਹ ਇੰਨੀ ਚੰਚਲ ਹੈ ਕਿ ਤੂੰ ਇਹਦੀ ਖਾਤਰ ਆਪਣਾ ਧੀਰਜ, ਸੰਜਮ, ਕਰਮ, ਧਰਮ ਸਭ ਕੁਛ ਗਵਾ ਦਿੱਤਾ। ਤੈਂ ਨਾ ਕੋਈ ਨੇਮ ਰੱਖਿਆ, ਨਾ ਕੋਈ ਤੈਂ ਧਰਮ ਰੱਖਿਆ, ਨਾ ਕੋਈ ਤੂੰ ਕਰਮ ਇਹੋ ਜਿਹਾ ਕੀਤਾ। ਇਸ ਚੰਚਲ ਮਾਇਆ ਨੂੰ ਇਕੱਠੀ ਕਰਨ ਲਈ ਤੈਂ ਉਹ ਸਾਰੀਆਂ ਵਿਧੀਆਂ ਅਪਣਾ ਲਈਆਂ ਕਿ ਮੈਂ ਇਹਨੂੰ ਇਕੱਠੀ ਕਰ ਲਵਾਂ। ਪਰ ਤੈਨੂੰ ਇਹ ਪਤਾ ਸੀ ਕਿ ਦੁਨੀਆ ਜਾ ਰਹੀ ਹੈ, ਮੈਂ ਵੀ ਚਲੇ ਜਾਣਾ। ਜਿਸ ਕੰਮ ਲਈ ਆਇਆ ਸੀ ਉਹਨੂੰ ਭੁੱਲ ਕੇ ਤੂੰ ਇਸ ਮਾਇਆ ਦੇ ਪਿੱਛੇ ਲੱਗ ਕੇ ਆਪਣੇ ਆਪ ਦੀ ਉਮਰ ਬਿਤਾ ਦਿੱਤੀ। ਪਸ਼ੂ ਪੰਖੀ ਬਿਰਖ ਸਥਾਵਰ, ਬਹੁ ਬਿਧ ਜੋਨ ਭ੍ਰਮਿਓ ਅਤ ਭਾਰੀ। ਤੈਨੂੰ ਇਹ ਵੀ ਭੁੱਲ ਗਿਆ ਕਿ ਇਹ ਜਿਹੜਾ ਮਾਨਸ ਜਨਮ ਹੈ, ਤੂੰ ਪਹਿਲਾਂ ਪਸ਼ੂ ਪੰਖੀ ਬਿਰਖ ਇਹ ਜਿੰਨਾ ਕੁਛ ਪਹਾੜ ਆਦਿ ਤੂੰ ਬਣ ਕੇ ਰਿਹਾ, ਇੰਨੀਆਂ ਜੂਨਾਂ ਘੁੰਮਣ ਤੋਂ ਬਾਅਦ ਤੈਨੂੰ ਇਹ ਜੂਨ ਮਿਲੀ ਸੀ। ਇਸ ਜੂਨ ਦੇ ਵਿੱਚ ਆ ਕੇ ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਇੰਨੀਆਂ ਜੂਨਾਂ 84 ਲੱਖ ਜੂਨ ਦੇ ਵਿੱਚੋਂ ਤੇਰੀ ਸਰਦਾਰੀ ਹੈ ਜੂਨ ਦੀ, ਕਿਉਂਕਿ ਤੇਰੀ ਜੂਨ ਜਿਹੜੀ ਕਰਮ ਵਾਲੀ ਹੈ, ਬਾਕੀ ਭੋਗੀ ਜੂਨਾਂ ਹੈ। ਇਸ ਜੂਨ ਦੇ ਵਿੱਚ ਆ ਕੇ ਤੂੰ ਕਰਮ ਧਰਮ ਸਭ ਭੁੱਲ ਗਿਆ, ਸਾਰਾ ਕੂੜ ਤੂਫਾਨ ਬੋਲਣ ਤੇ ਆ ਗਿਆ। ਕਾਹਦੀ ਖਾਤਰ? ਇਸ ਚੰਚਲ ਮਾਇਆ ਨੂੰ ਇਕੱਠੀ ਕਰਨ ਦੀ ਖਾਤਰ। ਜਿੰਨ ਤੇਰੇ ਨਾਲ ਨਹੀਂ ਸੀ ਜਾਣਾ, ਉਹਨੂੰ ਇਕੱਠੀ ਕਰ ਲਿਆ। ਕਹਿੰਦੇ ਇੱਕ ਛਿਨ ਵੀ ਤੂੰ ਉਸ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਖਿੰਨ ਪਲ ਚਸਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਣ ਪਤ ਸਾਰੇ। ਇੱਕ ਪਲ ਵੀ ਕਹਿੰਦੇ ਤੂੰ ਉਹਨੂੰ ਯਾਦ ਨਹੀਂ ਕੀਤਾ। ਪਲ ਦਾ ਵੀ ਚਸਾ ਜਿਹੜਾ ਕਹਿੰਦੇ ਅੱਖ ਚਮਕਣ ਜਿੰਨਾ ਵੀ ਤੂੰ ਉਹਨੂੰ ਯਾਦ ਨਹੀਂ ਕੀਤਾ। ਇੰਨੀ ਇਹ ਤੈਨੂੰ ਚੰਚਲ ਮਾਇਆ ਚੰਗੀ ਲੱਗੀ। ਇਹ ਜਨਮ ਤਾਂ ਪਰਮਾਤਮਾ ਦੇ ਨਾਮ ਲਈ ਸੀ, ਜਿਨ੍ਹਾਂ ਨੇ ਕਿਹਾ ਸੀ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕਿੰਨੇ ਸੁਲਾਭ। ਤੈਨੂੰ ਭੁੱਲ ਗਿਆ ਸਭ ਕੁਛ। ਜਦੋਂ ਤੂੰ ਜਬ 10 ਮਾਸ ਗਰਭ ਮੇ ਰਹਤਾ ਸੋ ਦਿਨ ਕੈਸੇ ਭੁੱਲਿਆ। ਉਹ ਤੈਨੂੰ ਦਿਨ ਭੁੱਲ ਗਿਆ ਜਦੋਂ ਪੁੱਠਾ ਲਟਕਿਆ ਹੋਇਆ ਸੀ ਮਾਤਾ ਦੇ ਗਰਭ ਦੇ ਵਿੱਚ। ਪਰ ਬਾਹਰ ਆ ਕੇ ਤੂੰ ਇਹੋ ਜਿਹੇ ਵਿਕਾਰਾਂ ਦੇ ਵਿੱਚ ਪੈ ਗਿਆ ਕਿ ਮੈਂ ਦੁਨੀਆ ਦੀ ਮਾਇਆ ਇਕੱਠੀ ਕਰ ਲਵਾਂ। ਖਾਨ ਪਾਨ ਮਿੱਠਾ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਜਿਹੜੀ ਤੂੰ ਮਾਇਆ ਇਕੱਠੀ ਕੀਤੀ ਕਾਹਦੇ ਲਈ? ਮੈਂ ਬਹੁਤ ਖਾਨ ਪਾਨ ਅੱਛਾ ਖਾਊਂਗਾ, 36 ਪ੍ਰਕਾਰ ਦੇ ਭੋਜਨ ਖਾਊਂਗਾ, ਦੁਨੀਆ ਤੋਂ ਅਲੱਗ ਰਹੂੰਗਾ, ਪਰ ਇਹਨਾਂ ਸਾਰਿਆਂ ਦਾ ਰਸ ਜਿਹੜਾ ਅਖੀਰ ਤੇ ਜਿਹੜੇ ਤੈਨੂੰ ਮਿੱਠੇ ਲੱਗਦੇ ਸੀ ਉਹ ਬੜਾ ਹੀ ਕੌੜਾ ਲੱਗਾ। ਕਿਉਂ ਕੌੜਾ ਲੱਗਾ? ਕਿਉਂਕਿ ਕੁਛ ਵੀ ਤੇਰੇ ਕੰਮ ਨਹੀਂ ਆਇਆ। ਅੰਤ ਕੀ ਬਾਰ ਹੋਤ ਕਤ ਖਾਰੀ, ਇਹ ਅੰਤ ਦੀ ਬਾਰ ਤੈਨੂੰ ਕੌੜਾ ਹੀ ਲੱਗਣਾ। ਜਿਹੜਾ ਬੰਦਾ ਦੁਨੀਆ ਦੀ ਮੋਹ ਮਾਇਆ ਦੇ ਵਿੱਚ ਤੁਰਿਆ ਫਿਰਦਾ, ਉਹ ਵੀ ਜੀਵਨ ਦੀ ਬਾਜੀ ਹਾਰ ਕੇ ਜਾਂਦਾ, ਕਿਉਂਕਿ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਕੁਛ ਵੀ ਨਾਲ ਨਹੀਂ ਜਾਣਾ। ਇੱਕੋ ਹੀ ਵਣਜ ਕਰਨ ਆਏ ਹਾਂ ਕਿ ਉਹਦੇ ਨਾਮ ਦੇ ਵਿੱਚ ਸਵਾਸਾਂ ਦੀ ਪੂੰਜੀ ਲੱਗ ਜਾਵੇ। ਜੇਕਰ ਲੱਗ ਜਾਊਗੀ, ਇਸ ਦੁਨੀਆ ਨੂੰ ਛੱਡ ਦੇਵਾਂਗੇ ਤਾਂ ਉਹਦੇ ਨਾਲ ਮਿਲ ਜਾਵਾਂਗੇ, ਬੇਗਮਪੁਰੇ ਦੇ ਵਾਸੀ ਬਣ ਜਾਵਾਂਗੇ, ਨਹੀਂ ਤਾਂ ਮੁੜ ਮੁੜ ਕੇ ਜਮਾਂ ਦੇ ਵਸ ਪਾਵਾਂਗੇ। ਕਿਉਂਕਿ ਇਹ ਜਿਹੜਾ ਉਹ ਕਹਿੰਦੇ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਇਹ ਜਿਹੜੇ ਤੂੰ ਕੰਮ ਕੀਤੇ ਇਹ ਤਾਂ ਜਮਾਂ ਦੇ ਵਸ ਪੈਣ ਲਈ ਹੋ ਗਏ। ਇਸੇ ਕਰਕੇ ਉਹ ਕਹਿੰਦੇ ਜੰਮ ਜੰਮ ਮਰੇ, ਤੂੰ ਜੰਮਦਾ ਰਿਹਾ ਮਰਦਾ ਰਿਹਾ, ਜੰਮਦਾ ਰਿਹਾ ਮਰਦਾ ਰਿਹਾ, ਜਮਾਂ ਦੇ ਵਸ ਪੈ ਗਿਆ। ਮਰੇ ਫਿਰ ਜੰਮੇ, ਫਿਰ ਮਰਿਆ ਫਿਰ ਜੰਮਿਆ, ਬਹੁਤ ਸਜਾਏ, ਸਜ਼ਾ ਕਿਹੜੀ ਮਿਲੀ? ਪਿਆ ਦੇਸ਼ ਲੰਮੇ, 84 ਦੇ ਚੱਕਰ 'ਚ ਪੈ ਗਿਆ। ਸਤਿਗੁਰੂ ਕਹਿ ਰਹੇ, ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚੱਲੇ ਸਭ ਉਡਾਰੀ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਸਿਰਫ ਸੰਤਾਂ ਦੇ ਚਰਨ ਧੂੜ ਦੇ ਵਿੱਚ, ਸੰਤਾਂ ਦੇ ਚਰਨ ਸਪਰਸ਼ ਕਰਨ ਦੇ ਵਿੱਚ, ਉਹਨਾਂ ਦੇ ਸੰਗ ਦੇ ਰਹਿਣ ਦੇ ਵਿੱਚ, ਸਤ ਸੰਗ ਦੇ ਵਿੱਚ ਤੇਰਾ ਪਾਰ ਉਤਾਰਾ ਹੋਣਾ। ਹੋਰ ਜਿੰਨੇ ਵੀ ਤੇ ਮਾਇਆ ਦੇ ਰਸਤੇ ਤੁਰਿਆ ਹੋਇਆ, ਇਹ ਸਾਰੇ ਦੇ ਸਾਰੇ ਜਿਹੜੇ ਹੈ ਕਿਸੇ ਕੰਮ ਦੇ ਨਹੀਂ। ਇਸੇ ਕਰਕੇ ਉਹਨਾਂ ਨੇ ਜਿਹੜੇ ਗੌੜੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਤਾਜੀ ਤੁਰਕੀ ਸੋਨਾ ਰੂਪਾ ਕੱਪੜ ਕੇਰੇ ਭਾਰਾ, ਕਿਸੇ ਹੀ ਨਾਲ ਨਾ ਚੱਲੇ ਨਾਨਕ ਝੜ ਝੜ ਪਏ ਗੁਆਰਾ। ਜਿਹੜੇ ਕਹਿੰਦੇ ਸੋਨਾ ਚਾਂਦੀ ਰੂਪਾ ਇਕੱਠੇ ਕੀਤੇ, ਘੋੜੇ ਹਾਥੀ ਇਕੱਠੇ ਕੀਤੇ, ਜਿਹੜੇ ਵੀ ਤੇਰੇ ਸਾਧਨ ਹੈਵਰ ਗੈਵਰ ਤੂੰ ਕੀਤਾ, ਇਹ ਕਿਸੇ ਕੰਮ ਨਹੀਂ ਆਇਆ। ਕੀ ਹੋਇਆ? ਕਹਿੰਦੇ ਕਿਸ ਹੀ ਨਾਲ ਨਾ ਚੱਲੇ ਨਾਨਕ ਝੜ ਝੜ ਪਏ ਗੁਆਰਾ। ਇੱਥੇ ਹੀ ਰਹਿ ਗਿਆ ਸਾਰਾ, ਖਾਲੀ ਹੱਥ ਚਲੇ ਗਏ ਝਾੜ ਕੇ, ਕਿਸੇ ਦੇ ਨਾਲ ਨਹੀਂ ਗਏ ਹੋ। ਗੌੜੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਮਝਾ ਰਹੇ ਕਿ ਜੋ ਵੀ ਦੁਨੀਆ ਦੇ ਪਦਾਰਥ ਹੈ ਨਾਲ ਨਹੀਂ ਜਾਂਦੇ, ਨਾਲ ਕੀ ਜਾਣਾ? ਪਰਮਾਤਮਾ ਦਾ ਨਾਮ। ਪੰਜਵੇਂ ਪਾਤਸ਼ਾਹ ਵੀ ਇਹ ਗੱਲ ਸਮਝਾ ਰਹੇ, ਮਾਇਆ ਸਾਥ ਨਾ ਚੱਲੀ ਕਿਆ ਲਪਟਾਵੇ ਅੰਧ, ਗੁਰ ਕੇ ਚਰਨ ਧਿਆਏ ਤੂੰ ਟੁੱਟੇ ਮਾਇਆ ਬੰਧ। ਇਹ ਮਾਇਆ ਸਾਥ ਨਹੀਂ ਕਹਿੰਦੇ ਚੱਲਣੀ, ਇਹਦੇ ਨਾਲ ਕਿਉਂ ਲਿਪਟਿਆ ਹੋਇਆ, ਕਿਉਂ ਚਿੰਬੜਿਆ ਹੋਇਆ, ਕਿਉਂ ਇਹਦੇ ਪਿੱਛੇ ਪਿਆ ਹੋਇਆ? ਇਹਦਾ ਸਾਥ ਛੱਡ ਦੇ, ਇਹ ਨਾਲ ਨਹੀਂ ਜਾਣਾ।
ਗੁਰ ਕੇ ਚਰਨ ਧਿਆਏ ਤੂੰ, ਉਸ ਗੁਰੂ ਦੇ ਚਰਨਾਂ ਨੂੰ ਧਿਆ, ਉਹਨਾਂ ਦੇ ਚਰਨਾਂ ਦੇ ਵਿੱਚ ਚੱਲ ਜਾ, ਉਹਨਾਂ ਦੀ ਸੇਵਾ ਦੇ ਵਿੱਚ ਚਲੇ ਜਾ। ਟੁੱਟੇ ਮਾਇਆ ਬੰਦ, ਇਹ ਜਿਹੜੀ ਮਾਇਆ ਚੋਰਨੀ ਹੈ, ਇਸ ਦਾ ਤੇਰਾ ਫਿਰ ਜਿਹੜਾ ਰਿਸ਼ਤਾ ਹੈ ਟੁੱਟ ਜਾਊਗਾ। ਇਹ ਗੁਰੂ ਨੇ ਹੀ ਛਡਾਉਣਾ, ਕਿਉਂਕਿ ਮੋਹ ਮਾਇਆ ਤੋਂ ਗੁਰੂ ਹੀ ਦੂਰ ਕਰ ਸਕਦਾ, ਉਹੀ ਮਾਰਗ ਦੱਸ ਸਕਦਾ ਕਿ ਮਾਇਆ ਕਾਲੀ ਨਾਗਨੀ ਬਿੰਦ ਦੰਤੋ ਜਗ ਖਾਇਆ। ਇਸ ਮਾਇਆ ਨੂੰ ਇਕੱਠੀ ਕਰਨ ਲਈ ਤੂੰ ਕੋਈ ਕਸਰ ਨਹੀਂ ਛੱਡੀ। ਸੋ ਪੰਜਵੇਂ ਪਾਤਸ਼ਾਹ ਮਾਰੂ ਰਾਗ ਚ ਸਮਝਾ ਰਹੇ, ਮਾਇਆ ਮਨੋ ਨਾ ਬਿਸਰੇ ਮੰਗੇ ਦਮਾ ਦਮ, ਸੋ ਪ੍ਰਭ ਚਿਤ ਨਾ ਆਵੇ ਨਾਨਕ ਨਹੀਂ ਕਰਮ। ਕਹਿੰਦੇ ਮਾਇਆ ਦੇ ਵਿੱਚ ਮਨ ਇੰਨਾ ਲੱਗ ਗਿਆ ਕਿ ਇਹ ਬਿਸਰ ਹੀ ਨਹੀਂ ਰਹੀ, ਇਹਨੂੰ ਇੰਨਾ ਮੰਗ ਰਿਹਾ, ਕਹਿੰਦੇ ਦਮਾ ਦਮ ਹਰ ਸਵਾਸ ਦੇ ਨਾਲ ਮਾਇਆ ਦੇ ਪਿੱਛੇ ਪਿਆ ਹੋਇਆ, ਸਭ ਕੰਮ ਭੁੱਲ ਗਏ। ਬਾਣੀ ਤਾਂ ਕਹਿੰਦੀ ਸਾਸ ਗਰਾਸ ਗੁਰੂ ਨੂੰ ਧਿਆ, ਪਰ ਇੱਥੇ ਮਾਇਆ ਇਕੱਠੀ ਕਰਨ ਦੇ ਵਿੱਚ ਸਵਾਸਾਂ ਦੀ ਪੂੰਜੀ ਫਟਾਫਟ ਲੱਗ ਰਹੀ ਹੈ। ਹਰ ਸਵਾਸ ਦੇ ਨਾਲ ਮਾਇਆ ਇਕੱਠੀ ਕਰਨੀ ਚਾਹੁੰਦਾ, ਉਹਦਾ ਨਾਮ ਜਿਹੜਾ ਮਾਇਆ ਦਾ ਵਿਸਰ ਹੀ ਨਹੀਂ ਰਿਹਾ। ਸੋ ਪ੍ਰਭ ਚਿੱਤ ਨਾ ਆਵੇ, ਉਹ ਪ੍ਰਭੂ ਜਿਸ ਨੇ ਤੈਨੂੰ ਭੇਜਿਆ, ਉਹ ਪਰਮਾਤਮਾ ਜਿਸ ਨੇ ਭੇਜਿਆ, ਉਹ ਅੱਲਾ ਜਿਸ ਨੇ ਤੈਨੂੰ ਦੁਨੀਆ ਤੇ ਭੇਜਿਆ, ਨਾਨਕ ਨਹੀਂ ਕਰਮ, ਤੇਰੇ ਤੇ ਉਹਦੀ ਮਿਹਰ ਹੈ ਨਹੀਂ। ਤੂੰ ਉਹ ਕਰਮ ਹੀ ਨਹੀਂ ਕੀਤਾ ਜਿਸ ਦੇ ਨਾਲ ਮਾਇਆ ਜਿਹੜੀ ਹੈ ਉਹਦਾ ਤੇਰੇ ਤੋਂ ਪਿੱਛਾ ਛੁੱਟ ਜਾਂਦਾ, ਤੂੰ ਇਸ ਮਾਇਆ ਨੂੰ ਛੱਡ ਦਿੰਦਾ ਤੇ ਉਸ ਪਰਮਾਤਮਾ ਦੇ ਚਰਨਾਂ 'ਚ ਲੱਗ ਜਾਂਦਾ। ਤੂੰ ਤਾਂ ਮਾਇਆ ਦੇ ਪਿੱਛੇ ਤੁਰ ਪਿਆ। ਸੰਤਾਂ ਨੇ ਬੜਾ ਸਮਝਾਇਆ, ਦੁਨੀਆ ਦੇ ਪੀਰਾਂ ਫਕੀਰਾਂ ਨੇ ਸਮਝਾਇਆ ਕਿ ਮਾਇਆ ਚੋਰਨੀ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਨੇ ਇੱਥੇ ਤੱਕ ਕਹਿ ਦਿੱਤਾ ਕਿ ਇਸ ਮਾਇਆ ਜਿਹੜੀ ਹੈ ਇਹਨੂੰ ਮੈਂ ਇੰਨਾ ਦਰਕਾਰਿਆ, ਨਾਕੋ ਕਾਟੀ ਕਾਨੋ ਕਾਟੀ ਕਾਟ ਕੋਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਸ ਕਰਕੇ ਇਹਨੂੰ ਮਾਇਆ ਨੂੰ ਜਿਨ੍ਹਾਂ ਨੇ ਦਰਕਾਰਿਆ, ਫਿਰ ਇਹ ਉਹਨਾਂ ਦੇ ਪਿੱਛੇ ਪਿੱਛੇ ਘੁੰਮਦੀ ਹੈ। ਪਰ ਜਿਹੜੇ ਇਹਦੇ ਪਿੱਛੇ ਘੁੰਮਦੇ ਹੈ, ਫਿਰ ਇਹ ਉਹਨਾਂ ਦਾ ਡਾਂਸ ਕਰਾਉਂਦੀ, ਨਾਚ ਨਚਾਉਂਦੀ ਹੈ। ਇੰਨੇ ਘੁੰਮਦੇ ਹੈ, ਇੰਨੇ ਭੱਜਦੇ ਹੈ ਕਿ ਕੂੜ ਤੂਫਾਨ ਹਰ ਟਾਈਮ ਬੋਲਦੇ ਹੈ, ਰਿਸ਼ਤੇ ਨਾਤੇ ਛੱਡ ਜਾਂਦੇ ਹੈ। ਸੋ ਇਸ ਮਾਇਆ ਨੂੰ ਛੱਡਣਾ ਹੀ ਫਾਇਦੇ 'ਚ ਹੈ, ਨਹੀਂ ਤਾਂ ਜਿਨ੍ਹਾਂ ਨੇ ਇਹਨੂੰ ਫੜਿਆ, ਜਿਨ੍ਹਾਂ ਨੇ ਇਹਦੇ ਬੰਧਨ ਦੇ ਵਿੱਚ ਪੈ ਗਏ, ਉਹਨਾਂ ਨੇ ਜੀਵਨ ਦੀ ਬਾਜੀ ਹਾਰ ਦਿੱਤੀ। ਸੋ ਆਓ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਇਸ ਦੁਬਿਧਾ ਦੇ ਵਿੱਚੋਂ ਕੱਢੋ, ਸਵਾਸਾਂ ਦੀ ਪੂੰਜੀ ਜਿਹੜੀ ਰਹਿੰਦੀ ਹੈ ਆਪਣੇ ਨਾਮ ਦੇ ਲੇਖੇ 'ਚ ਲਵਾਓ, ਆਪਣੀ ਕਿਰਪਾ ਕਰੋ, ਕਿਉਂਕਿ ਇਹ ਮਨ ਜਿਹੜਾ ਹੈ ਇਹ ਉਨੀ ਦੇਰ ਤੱਕ ਨਹੀਂ ਕਾਬੂ ਆ ਸਕਦਾ ਜਿੰਨੀ ਦੇਰ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ। ਇਸ ਮਨ ਨੂੰ ਕਿਵੇਂ ਕਾਬੂ ਕਰਨਾ, ਕਿਵੇਂ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਜਪਣਾ, ਇਹ ਜਿਹੜਾ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਨੇ ਰਸਤਾ ਦੱਸਣਾ, ਗੁਰੂ ਦੇ ਮਾਰਗ ਤੇ ਚੱਲ ਕੇ ਤਾਂ ਹੀ ਸਾਨੂੰ ਰਸਤਾ ਪਤਾ ਲੱਗਣਾ। ਨਹੀਂ ਤਾਂ ਇਹ ਜਿਹੜਾ ਸ਼ਬਦ ਹੈ, ਜਿਸ ਮਾਇਆ ਨੂੰ ਇਕੱਠੀ ਕਰਨ ਲਈ ਦੁਨੀਆ ਜਿਹੜੀ ਇੱਥੋਂ ਪਤਾ ਨਹੀਂ ਕਿੰਨੇ ਕੁ ਚਲੇ ਗਏ, ਕਿੰਨੇ ਕੁ ਆਉਣੀ ਹੈ, ਕਿੰਨੇ ਕੁ ਰਹਿਣੀ ਹੈ, ਬੀਤ ਰਹੀ ਹੈ, ਇਸ ਵੇਲੇ ਹੈ। ਜਿਹੜੇ ਮਾਇਆ ਦੇ ਵਿੱਚ ਗਲਤਾਨ ਹੈ, ਉਹ ਇੱਥੇ ਹੀ ਛੱਡ ਕੇ ਨਰਕ ਭੋਗਦੇ ਫਿਰ, ਕਿਉਂਕਿ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਮਾਲਕ ਮਰੇ ਨਾਰ ਨਾ ਰੋਵੇ, ਉਸ ਰਖਵਾਰਾ ਔਰੇ ਹੋਵੇ। ਰਖਵਾਰੇ ਕਾ ਹੋਏ ਵਿਨਾਸ਼, ਆਗੇ ਨਰਕ ਜਹਾਂ ਭੋਗ ਬਿਲਾਸ। ਸਿਰਫ ਭੋਗ ਬਿਲਾਸ ਰਹਿ ਗਏ, ਭੋਜਨ ਮਿੱਠੇ ਕਰ ਲਏ, ਅੱਗੇ ਨਰਕ ਮਿਲਿਆ ਇਸ ਚੰਚਲ ਮਾਇਆ ਕਰਕੇ, ਕਿਉਂਕਿ ਇਹ ਐਸੀ ਹੈ ਕਿ ਇਹਦਾ ਮਾਲਕ ਕੋਈ ਅੱਜ ਤੱਕ ਬਣਿਆ ਨਹੀਂ। ਸੋ ਆਓ ਇਸ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।